ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਹੈ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਸਾਢੇ ਸੱਤ ਵਜੇ। ਸੱਤ ਵਜੇ ਤਾਂ ਉੱਠਿਆ ਅੱਜ ਵੀ ਟਾਈਮ ਨਾਲ ਹੀ। ਹੁਣ ਸਰ ਮੈਂ ਇੱਧਰ ਗੇਟ ਗੂਟ ਖੋਲੀਏ ਹਨਾ। ਯਾਰ ਜੋੜੇ ਵੇਖਣ ਦੇ ਮੈਨੂੰ ਕਿਹੜੇ ਕਿਹੜੇ ਆ। ਚਲ ਆਹ ਤਾਂ ਵਧੀਆ ਲੱਗ ਗਿਆ ਬਈ ਜਿਹੜੇ ਇੱਧਰ ਛੱਡਿਆ ਨਾ ਆਪਾਂ ਬੱਚੇ ਕਢਾਉਣ ਨੂੰ। ਚੱਲ ਦੂਜੇ ਬੱਚੇ ਪਲਾਉਣ ਨੂੰ ਹੈ, ਇਹ ਬੱਚੇ ਕਢਾਉਣ ਨੂੰ ਛੱਡਿਆ ਜੋੜਾ, ਪਰ ਆਪਾਂ ਇੱਧਰ ਇਹ ਤਾਂ ਸੈੱਟ ਲੱਗਿਆ ਪਿਆ ਪੂਰਾ। ਤੇ ਲਾਈਟਾਂ ਲੂਟਾਂ ਦੇਈਏ ਬੁਝਾ ਸਾਰੀਆਂ ਪਹਿਲਾਂ ਆਪਾਂ, ਠੀਕ ਹੈ। ਤੇ ਲੀਓ ਨੂੰ ਰੋਟੀ ਪਾਣੀ ਪਾਉਣਾ ਹਜੇ, ਬੰਦਾ ਆ ਗਿਆ ਉਹਦੇ ਨਾਲ ਖੇਤ ਰੇਹ ਛਡਾ ਕੇ ਆਉਣੀ ਆ, ਕੰਮ ਬਹੁਤ ਕਰ। ਹਾਂਜੀ, ਤੇ ਇੱਧਰ ਵੀ ਲਾਈਟਾਂ ਬੁਝਾਈਏ। ਤੇ ਓਕੇ ਸੈੱਟ ਆ ਕੰਮ ਸਾਰਾ। ਕਬੂਤਰੀ ਆਂਡਾ ਨੂੰ ਜਾਣਾ ਯਾਰ, ਇਹਦਾ ਕੋਈ ਹੀਲਾ ਕਰਕੇ ਬੱਚੇ ਵੀ ਪਲਾਉਣੇ ਆ ਫਿਰ। ਪਿੰਜ ਤੇਰੀ ਭੈਣ ਫੋਨ ਤੇ ਪਿਆ ਸੀਗਾ, ਪਿੰਜਰੇ ਤਾਂ ਹੀ ਲੋਟ ਆਉਣਾ ਕੰਮ। ਖੁੱਡੇ ਖੱਡੇ ਜੀ ਇਹਨੂੰ ਛੱਡਣ ਦਾ ਪਲਾਨ ਬਣਾਈਏ ਯਾਰ। ਹਾਂਜੀ, ਆ ਗਏ ਜੀ ਖੇਤ ਰੇਹ ਲੈ ਕੇ। ਹੋਰ ਬਾਬਾ ਓਕੇ ਐ? ਕਿੱਥੇ ਲਾਉਣਾ ਇੱਕ ਇੱਥੇ? ਹਾਂ, ਉੱਥੇ ਲਾ ਦੇਣਾ। ਗੱਲ ਤੇਰੀ ਪੱਕੀ ਐ ਬਈ। ਘਰੋਂ ਲੀਓ ਨੂੰ ਰੋਟੀ ਲੱਸੀ ਪਾ ਕੇ, ਘਰ ਦੇ ਹੋਰ ਮਾੜੇ ਮੋਟੇ ਕੰਮ ਨਿਬੇੜ ਕੇ ਰੇਹ ਲੈ ਕੇ ਆ ਗਏ ਖੇਤ। ਇੱਧਰ ਤਿੰਨ ਕਿੱਲੇ ਰਹਿੰਦੇ ਸੀ ਹਨਾ ਪਾਉਣ ਵਾਲੇ, ਤੇ ਬਾਬਾ ਸਿੱਟ ਇੱਥੇ ਫੜਾ ਗਿਆ, ਰੇਹ ਫੜਾ ਗਿਆ ਕਰਾਂ। ਬਸ ਇਸ ਤੋਂ ਬਾਅਦ ਬਾਬਾ ਜਾਣੇ ਤੇ ਇਹਦਾ ਕੰਮ ਜਾਣੇ ਹਨਾ। ਹੁਣ ਮੈਂ ਟੈਨਸ਼ਨ ਫਰੀ ਐ, ਬੰਦਾ ਪੂਰਾ ਗੋਡਾ, ਠੀਕ ਹੈ, ਕੰਮ ਕੁੰਮ ਦੀ ਕੋਈ ਟੈਨਸ਼ਨ ਨਹੀਂ ਆਪਾਂ ਨੂੰ ਇਹਦੇ ਹੁੰਦਿਆਂ। ਰੋਕ ਦੇ ਗਾਂ, ਰੋਕ ਗਾਂ, ਰੋਕ ਲੈ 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 ਬਸ। ਪਾਣੀ ਪੂਣੀ ਤਾਂ ਬਹੁਤ ਆ ਬਾਬੇ ਸੁੱਖ ਨਾਲ ਝੋਨੇ 'ਚ, ਕੱਲ ਬੰਬ ਕੱਢਤੀ ਸੀਗੀ। ਪਰ ਇਹ ਵਾਹਣ ਨਾ ਰਸੀਲਾ ਜਿਹਾ, ਇਹ ਨਰਮੇ ਵਾਲੇ ਵਾਹਣ ਸੀ, ਤੁਹਾਨੂੰ ਸਹੀ ਦੱਸਾਂ ਇੱਥੇ ਸਾਰਾ ਨਰਮਾ ਲੱਗਦਾ ਹੁੰਦਾ ਸੀਗਾ ਪਹਿਲਾਂ। ਤੇ ਮੇਰੇ ਵੇਂਦੇ ਵੇਂਦੇ ਹੀ ਇਹ ਝੋਨਾ ਲੱਗਣ ਲੱਗਿਆ, ਤੇ ਕੋਈ ਥੋੜੇ ਸਾਲਾਂ ਦੇ ਹੀ, ਕੋਈ ਬਸ ਦਸ ਕੁ ਸਾਲਾਂ ਦੇ ਝੋਨਾ ਲੱਗਣ ਲੱਗਿਆ ਇੱਥੇ। ਪਹਿਲਾਂ ਨਰਮੇ ਹੀ ਹੁੰਦੇ ਸੀ ਸਾਰੇ ਕਿਤੇ, ਤਾਂ ਕਰਕੇ ਵਾਹਣ ਹੈਗੇ ਰੇਤਲੇ ਤੇ ਰਸੀਲੇ, ਪਾਣੀ ਬਹੁਤ ਘੱਟ ਖੜਦਾ, ਚੀਕਣੇ ਵਾਹਣ ਹੈ ਨਹੀਂ। ਉਧਰ ਤਾਂ ਭੈਣ ਝੋਟੇ ਦੇ ਸਿਰ ਵਰਗਾ ਵਾਹਣ ਪਿਆ ਹੋਣਾ, ਉਹ ਤਾਂ ਮੁੱਲ ਹੀ ਕੋਈ ਨਹੀਂ ਉਹ ਵਾਹਨਾਂ ਦਾ ਤਾਂ ਪਰਲੇ ਪਾਸੇ ਤਾਂ। ਇੱਧਰ ਥੋੜੇ ਰੇਤਲੇ ਸੀਗੇ ਤਾਂ ਕਰਕੇ। ਬਾਕੀ ਬਾਬਾ ਚੱਲਿਆ ਦੂਜੇ ਖੇਤ, ਉਧਰੋਂ ਝੋਲੀ ਝਾਲੀ ਚੱਕ ਲਿਆਊਗਾ ਸਮਾਨਾ ਲੱਲਾ ਬੱਬਾ। ਤੇ ਆਪਾਂ ਕੰਮ ਬਹੁਤ ਕਰਾਏ। ਇੱਕ ਆਪਾਂ ਉੱਥੇ ਆ ਕੇ ਆਉਣਾ, ਜਿਹੜੀ ਆਪਣੇ ਕਾਰਡਾਂ ਵਾਲੀ ਮਸ਼ੀਨ ਤੇ ਡੀਪੂ ਵਾਲੀ ਫਿੰਗਰਪ੍ਰਿੰਟ ਆ ਤੇ ਫਿੰਗਰਪ੍ਰਿੰਟ ਬਦਲ ਕੇ ਦੇਣਾ ਉਹਨਾਂ ਨੇ ਹੈਨਾ। ਦੋ ਦਿਨਾਂ ਦਾ ਟਾਈਮ ਸੀ, ਉਹ ਕਹਿੰਦੇ ਜਿਹਨੇ ਬਦਲਾ ਕੇ ਲਿਆ ਇਹਨਾਂ ਲੈ ਜਾਓ। ਤੇ ਇੱਕ ਤਾਂ ਉਹ ਚੱਲਣਾ ਬਲਜੀਤ ਨਾਲ, ਇੱਕ ਆਪਣਾ ਮੋਟਰਸਾਈਕਲ ਵੀ ਲਿਆਂਦਾ ਬਲਜੀਤ ਨੇ, ਉਹ ਵੀ ਤੁਹਾਨੂੰ ਦਿਖਾਉਣਾ ਵੀ ਕਿਹੋ ਜਿਹਾ ਬਣ ਗਿਆ।
ਤੇ ਕੰਮ ਬਹੁਤ ਹੈ, ਬਸ ਵੀਡੀਓ ਘੱਟ ਲਾਵਾਂਗੇ ਤੇ ਕੰਮ ਵੱਧ ਕਰਿਆ ਕਰਾਂਗੇ। ਹਾਂਜੀ, ਪਹੁੰਚ ਗਏ ਖੇਤ, ਲੈ ਕੇ ਬਾਬੇ ਦੀਆਂ ਰੋਟੀਆਂ, ਲੱਸੀ ਪਲੱਸ ਚਾਹ। ਮੁੜ ਕੇ ਯਾਰ ਚਾਹ ਲੇਟ ਹੋ ਜਾਂਦੀ, ਫਿਰ ਤੁਹਾਨੂੰ ਪਤਾ ਅਮਲੀ ਬੰਦੇ ਦਾ ਚਾਹ ਬਣਾ ਔਖਾ, ਰੋਟੀ ਬਣਾ ਕਹਿੰਦਾ ਸਾਰ ਨੂੰ ਚਾਹ ਵੀ ਟਾਈਮ ਤੇ ਆ ਜਾਇਆ ਕਰੇ। ਮੈਂ ਪਰ ਕੋਈ ਚੱਕਰ ਵਾਲੀ ਗੱਲ ਨਹੀਂ, ਚਾਹ ਵੀ ਨਾਲ ਹੀ ਕਰਕੇ ਫੜਾ ਗਈ। ਕਿਉਂ ਆਪਾਂ ਕੰਮ ਜਾਣਾ, ਆਪਾਂ ਉਹ ਤੁਹਾਨੂੰ ਦੱਸਿਆ ਨਾ, ਉਹ ਮਸ਼ੀਨ ਜੀ ਲੋਡ ਕਰਾ ਕੇ ਲਿਆਉਣੇ, ਫਿੰਗਰਪ੍ਰਿੰਟ ਬਦਲਾ ਕੇ ਲਿਆਉਣਾ ਉਹਦਾ ਯਾਰ, ਸੈਂਸਰ ਫਿੰਗਰਪ੍ਰਿੰਟ ਵਾਲਾ। ਉਹ ਜਾਣਾ ਪਤਾ ਨਹੀਂ ਮਲੋਟ ਵਾਲੀ ਨਾਲ ਕੱਟਿਆਂ ਵਾਲੀ ਖਣੀ ਉੱਧਰ ਜਾਣਾ, ਪਤਾ ਨਹੀਂ ਕਿਹੜੇ ਪਾਸੇ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਘਰੇ ਰੋਟੀ ਰੋਟੀ ਫੜਾ ਕੇ, ਤੇ ਵਾਲ ਵੀ ਕਟਾਉਣ ਗਿਆ ਸੀ ਮੈਂ ਉਹਨਾਂ ਕੋਲੇ, ਉਹ ਕਹਿੰਦਾ ਹਜੇ ਘੰਟੇ ਨੂੰ ਆ ਜੀ। ਬਲਜੀਤ ਵੀ ਕਹਿੰਦਾ ਹਜੇ ਚੱਲਦੇ ਦਸ ਮਿੰਟਾਂ ਨੂੰ। ਮੈਂ ਉਹਨੇ ਘਰੇ ਆ ਗਿਆ, ਮੈਂ ਕਿਹਾ ਇੱਕ ਅੱਧਾ ਗੇਮ ਦਾ ਮੈਚ ਲਾ ਲਈਏ। ਤੇ ਨਾਲੇ ਸੱਚ ਵੀ ਗੇਮ 'ਚ ਤਾਂ ਬਹੁਤ ਬੰਦੇ ਐਡ ਹੋ ਗਏ ਆਪਣਾ, ਬਹੁਤ ਭਰਾ ਹਨਾ। ਤੇ Instagram ਤੇ ਵੀ ਜਿਹੜੇ ਜਿਹੜੇ ਭਰਾ ਨੇ ਫੋਲੋ ਨਹੀਂ ਕੀਤਾ ਤੇ ਜਾ ਕੇ Instagram ਤੇ ਚੈੱਕ ਕਰ ਲਓ ਵੀ, ਠੀਕ ਆ, ਸੇਮ ਆਈਡੀ ਹੈ। ਤੇ ਵੈਸੇ ਤਾਂ ਬਹੁਤ ਘੱਟ ਐਕਟਿਵ ਹੁੰਦੇ ਆ ਉੱਥੇ ਵੀ, ਪਰ ਫਿਰ ਵੀ ਚਲੋ ਕਦੇ ਕਦੇ ਸਟੋਰੀਆਂ ਸਟਾਰੀਆਂ ਪਾ ਲੈਂਦੇ ਹਾਂ, ਮਾੜੀਆਂ ਮੋਟੀਆਂ ਰੀਲ ਵਾਲ ਪਾ ਲੈਂਦੇ ਆ, ਤੇ ਉੱਧਰ ਵੀ ਜਾ ਕੇ ਕਰੋ ਫੋਲੋ, ਠੀਕ ਹੈ। ਇੱਥੇ ਆਈਡੀ ਮੈਂਸ਼ਨ ਕਰੂੰਗਾ ਮੈਂ, ਤੇ ਕਰੋ ਜਾ ਕੇ ਆਪਣੀਆਂ ਦੋ ਆਈਡੀਆਂ Instagram ਤੇ, ਦੋਵਾਂ ਨੂੰ ਫੋਲੋ ਕਰ ਲਓ। ਬਾਕੀ ਠੀਕ ਆ, ਬਸ ਏਸੀ ਛੱਡਿਆ ਪਿਆ, ਗੇਮ ਮੈਂ ਲਾਉਣਾ ਹੈਗਾ। ਖਾਣ ਨੂੰ ਚੀਜ਼ਾਂ ਆਪਣੇ ਕੋਲੇ ਵਾਧੂ ਹੈ, ਠੀਕ ਹੈ ਕਿ ਨਹੀਂ? ਭਾਵੇਂ ਉਹ ਕੀ ਉਹ ਕੁਝ ਸਮਾਨਾ ਪਿਆ ਸੀ ਬਾਬਾ ਓਏ, ਗੋਲੀਆਂ ਪੰਗਾਸ਼ੀਆਂ ਦੂਜੀਆਂ ਦਰਦ ਵਾਲੀਆਂ, ਚੌੜ ਕਰਦਾ, ਖਾਦੇ ਨਹੀਂ ਰਾਤ ਦਾ। ਮੈਂ ਮੈਂ ਤਾਂ ਆਹੀ ਖਾਈ ਜਾਂਦਾ, ਨਾਲ ਲੈਣ ਸੀ ਉਦੋਂ ਦੇ ਇਹ ਪਿਆ ਹਜੇ। ਸਹੀ ਦੱਸਾਂ ਤਾਂ ਖਾ ਖਾ ਕੇ ਨਾ ਮੈਨੂੰ ਤੜਕੇ ਦਾ ਲੂਜ਼ ਮੋਸ਼ਨ ਲੱਗੇ ਲੱਗੇ ਪਏ, ਰੋਟੀ ਦਾ ਘੱਟ ਹੀ ਖਾਂਦੇ, ਇਹੀ ਲੱਗੀ ਪਈ ਜਾਂਦੇ ਹੈਗੀ, ਠੀਕ ਹੈ ਕਿ ਹੁਣ ਚੱਲੇ ਆ ਅਸੀਂ। ਮੈਂ ਫਿਰ ਤੂੰ ਬਸ ਐਂ ਕਰ, ਹੈਲਮਟ ਹੁਲਮਟ ਪਾ ਕੇ ਬਹਿ ਮੇਰੇ ਮਗਰ, ਤੂੰ ਮੇਰੇ ਮਗਰ ਬੈਠਣਾ ਤਾਂ ਮੇਰਾ ਸਿਰ ਤਾਂ ਲੋਹੇ ਦਾ ਬਣਿਆ, ਟੈਨਸ਼ਨ ਨਾ ਲੈ। ਇੱਕ ਮਿੰਟ ਐਨਕ ਜੀ ਕੱਢ ਲਗੇ ਚਾਚਾ, ਐਨਕ ਜੀ ਕੱਢ ਕੇ ਪੜ੍ਹੇ ਲਿਖੇ ਲੱਗਦੇ ਆ ਫਿਰ ਆਪਾਂ, ਠੀਕ ਹੈ। ਇੱਕ ਮਿੰਟ ਬਾਅਦ ਚੱਲਦੇ ਆਂ ਬਲਜੀ ਇੱਥਾਂ। ਹਾਂਜੀ, ਮਸ਼ੀਨ ਫੜਾਤੀ ਹੈ ਜੀ। ਇੱਧਰ ਪਤਾ ਨੀ ਕਿਹੜਾ ਪਿੰਡ ਦੇ ਆ, ਕੱਟਿਆਂ ਵਾਲੀ ਕਿ ਬੱਚਿਆਂ ਵਾਲੀ ਪਤਾ ਨਹੀਂ। ਹੋਰ ਹੀ ਹੋਰ ਹੀ ਇਲਾਕੇ 'ਚ ਜਾ ਗਏ ਯਾਰ। ਹਾਂ, ਬਾਕੀ ਚੱਕਰ ਆਇਆ ਨਾ ਵੀ ਉਹਦਾ ਬਹੁਤ ਆਏ ਦਰਵਾਜ਼ੇ ਤੇ, ਪਰ ਆਹ ਸੜਕ ਨਹੀਂ ਆਏਗੀ। ਬੜਾ ਵਧੀਆ ਇਲਾਕਾ ਆ ਹਨਾ, ਸ਼ਾਂਤ ਜਿਹਾ ਮਾਹੌਲ ਮਾਹੌਲ ਹੈ ਤੇ ਹਰਿਆਲੀ ਹਰਿਆਲੀ ਹੈ ਚਾਰੇ ਪਾਸੇ। ਮੈਂ ਵਾਹਵਾ ਟਾਈਮ ਹੈ, ਚਾਲੀ ਮਿੰਟਾਂ 'ਚ ਘਰੇ ਪਹੁੰਚ ਜਾਵਾਂਗੇ, ਚਾਲੀ ਪੰਜਾਹ ਮਿੰਟਾਂ 'ਚ। ਬਾਅਦ ਫੇਰ ਬਠਿੰਡੇ ਵੀ ਜਾਣਾ ਹੈ, ਠੀਕ ਆ ਬਾਈ। ਪਾਸੇ ਕਰੋ ਓਏ ਮੇਰਾ ਵੀਰ, ਤੇ ਉਹੀ ਕੰਮ ਹੋ ਜੇ। ਹਾਂਜੀ, ਆ ਗਏ ਖੇਤ, ਦੋ ਵਾਲੀ ਚਾਹ ਰੋਟੀ ਲੈ ਕੇ ਜੀ ਆਪਣੇ ਬੰਦੇ ਵਾਸਤੇ। ਇੱਕ ਮਿੰਟ ਬਈ ਓਏ, ਕਹਿੰਦਾ ਪਾਣੀ ਹਟ ਪਾ ਲੈ ਕੇ ਤੇ ਗਲ ਪਰ ਡਿੱਗ। ਹਾਂਜੀ, ਲੱਗਦੇ ਤੇ ਇੱਧਰਲੇ ਖੇਤ ਵੀ ਆ ਗਏ ਜੀ। ਉਧਰ ਫੜਾ ਜਾਂਦੀ ਚਾਹ ਰੋਟੀ। ਬੰਦਾ ਕਹਿੰਦਾ ਰੋਟੀ ਤਾਂ ਭੁੱਖ ਹੀ ਨਹੀਂ, ਕਹਿੰਦਾ ਕੱਲੀ ਚਾਹ ਹੀ ਫੜਾ ਦਿਆ ਕਰ। ਮੈਂ ਕੋਈ ਨਾ। ਪਾਣੀ ਪੂਣੀ ਬਹੁਤ ਖੜਾ ਯਾਰ, ਇੱਕ ਕਿਆਰੇ 'ਚ ਘੱਟ ਲੱਗਦਾ ਇੱਧਰ। ਹੁਣ ਤਾਂ ਲਾਈਟ ਲੂਟ ਚੱਲੀ ਜਾਂਦੀ ਹੈ। ਮੈਂ ਚਲੋ ਛੱਡੋ, ਕੱਲ ਮੀਂਹ ਪਿਆ, ਕੋਈ ਨਾ। ਇਹ ਚੀਕਣੇ ਵਾਹਣ ਹੈ ਹਨਾ, ਚੀਕਣੀ ਮਿੱਟੀ ਇੱਧਰ ਵਧੀਆ। ਯਾਰ ਥੱਕੇ ਹੀ ਪਏ ਆ, ਹੋਰ ਹੀ ਹੋਈ ਜਾਂਦਾ ਅੰਦਰੋਂ, ਚਿੱਤ ਔਖਾ ਜਿਹਾ ਹੋ ਜਾਂਦਾ ਇਹ ਤਾਂ ਯਾਰ, ਲੱਤਾਂ ਜਿਹੀਆਂ ਕੰਬੀ ਜਾਂਦੀਆਂ, ਝਰਨ ਝਰਨ ਜਿਹੀ ਹੋਈ ਜਾਂਦਾ, ਵਾਈਬ੍ਰੇਸ਼ਨ ਜਿਹੀ ਲੱਗਿਆ ਪਿਆ ਕੰਮ ਸਾਰਾ। ਪਤਾ ਨੀ ਕੀ ਗੱਲ ਹੈ ਯਾਰ, ਜਿਵੇਂ ਬਲੱਡ ਜਿਹਾ ਘਟਿਆ ਪਿਆ ਹੁੰਦਾ ਹੈਗਾ।
ਹਾਂ, ਬਾਕੀ ਵਾਲ ਵੂਲ ਵੀ ਕਟਾਉਣੇ ਸੀ, ਦੋ ਵਾਰੀ ਜਾਇਆ ਉੱਥੇ, ਮੇਰਾ ਉੱਥੇ ਵੀ ਜੀ ਲੱਗਿਆ, ਇੱਕ ਹੀ ਪਹਿਲਾਂ ਗਿਆ ਸਿਰਫ ਇੱਕ ਨੰਬਰ ਮੇਰੇ ਮੂਹਰੇ, ਮੈਂ ਉੱਠ ਕੇ ਆ ਗਿਆ। ਹੁਣ ਫੇਰ ਗਿਆ ਮੈਂ ਦਸ ਮਿੰਟ ਬਹਿ ਕੇ, ਇੱਕ ਨੰਬਰ ਮੇਰੇ ਮੂਹਰੇ ਵਾਲ ਕਟਾਉਣ ਵਾਲਾ ਦਾ, ਮੈਂ ਫੇਰ ਉੱਠ ਕੇ ਆ ਗਿਆ। ਚਲੋ ਕੋਈ ਨਾ, ਚੱਲਦੇ ਆ ਘਰੇ ਯਾਰ। ਹਜੇ ਬਠਿੰਡੇ ਜਾਣ ਦਾ ਵੀ ਨਹੀਂ ਪਤਾ ਨਾ, ਕੋਈ ਸਾਹਿਬ ਨੂੰ ਲੈ ਕੇ ਯਾਰ ਜਾਣਾ ਪੈ ਜੇ, ਕੀ ਪਤਾ। ਉਹ ਕਹਿੰਦਾ ਥੋੜੀ ਦਿੱਕਤ ਆ ਰਹੀ ਹੈ ਮੈਨੂੰ। ਹਾਂਜੀ, ਆ ਗਏ ਇੱਧਰਲੇ ਘਰੇ। ਕਬੂਤਰਾਂ ਨੂੰ ਟਾਈਮ ਨਾਲ ਮੈਂ ਕਿਹਾ ਦਾਣਾ ਪਾਣੀ ਪਾਇਆ ਈ ਏ, ਨਾਲੇ ਲਿਓ ਦਾ ਹਾਲ ਚਾਲ ਵੇਖ ਲਈ ਮੇਰੀ ਮਿੱਠੀ ਦਾ। ਖੜ ਜਾ ਬਾਈ, ਪਹਿਲਾਂ ਤਾਂ ਬਾਹਰ ਉਰ ਖੋਲਣ ਦਾ ਮੈਂ। ਹਾਂ ਪੁੱਤ, ਹਾਂ ਹਾਂ ਹੂੰ ਆਇਆ ਉਰੇ ਆ, ਖੇਡਣਾ ਨਹੀਂ ਹੈ? ਆਇਆ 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 ਆਇਆ। ਕਿੱਧਰ ਭੱਜਿਆ ਨਾ? ਘਰੇ ਕੁਛ ਨਹੀਂ ਗਾ ਤੇਰਾ ਹਜੇ, ਆਇਆ ਮਸਤੀ ਕਰਦੇ ਆ, ਆਇਆ ਦੋ ਮਿੰਟ ਚੌੜ ਕਰਦੇ ਆ। ਇੱਕ ਚੀਜ਼ ਹੋਰ ਆ ਨਾ ਬਈ, ਮੈਂ ਵਾਲ ਜੇ ਕਟਾਇਆ ਸੀਗਾ, ਥੋੜੀ ਨਿਊ ਲੁੱਕ ਕਰ ਲਈ ਮੈਂ। ਗਾਲਾਂ ਨਾ ਕੱਢੋ, ਮੈਂ ਪਹਿਲਾਂ ਦੱਸੀ ਜਾਂਦਾ ਕਿ ਮੈਂ ਮੁੜ ਕੇ ਭੈਣ ਚੋਦ ਚੌੜ ਕਰਦਾ ਨਾ ਬਈ ਯਾਰ, ਗਾਲਾਂ ਨਾ ਕੱਢਿਓ, ਗਲਤ ਕਮੈਂਟ ਨਾ ਕਰਿਓ ਹਨਾ। ਕਰਾ ਲਈ ਬਈ ਆਪਾਂ ਕਟਿੰਗ, ਠੀਕ ਹੈ ਕਿ ਨਹੀਂ? ਜਿਹੜੀ ਮਾੜੀ ਮਾੜੀ ਮੁੱਸ ਦੀ ਸੀਗੀ ਉਹ ਵੀ ਉਡਾ ਦਿੱਤੀ ਮੈਂ, ਕੱਟ ਦੇ ਯਾਰ, ਕੁਛ ਨਹੀਂ ਹੁੰਦਾ, ਕੱਟ ਦੇ ਖੁਸਰੇ ਦੀ ਅੱਡੀ ਯਾਰ, ਵੇਖੀ ਆਊਗੀ ਹਨਾ, ਕੋਈ ਚੱਕਰ ਨਹੀਂ, ਜੇ ਮਰਜ਼ੀ ਲੱਗੀ ਹੈ, ਕੋਈ ਟੈਨਸ਼ਨ ਨਹੀਂ ਭਾਈ ਹੈਨਾ। ਤੇ ਭਾਈ ਇਹ ਦਾਣੇ ਦੂਣੇ ਕਬੂਤਰਾਂ ਨੂੰ, ਇਹ ਜੋੜੀਆਂ ਜਾੜੀਆਂ ਦਾ ਵੇਖ ਕੇ ਹਾਲ ਚਾਲ ਹਨਾ, ਇਹ ਉਹ ਲੱਲਾ ਭੱਬਾ ਸਾਰਾ ਕੰਮ ਕਰ ਗਏ ਯਾਰ। ਮੈਂ ਤਾਂ ਕਬੂਤਰ ਗਾਣੀ ਵੀ ਨਹੀਂ ਵੇਖਾਂ ਬਾਈ ਯਾਰ, ਜਿਨ੍ਹਾਂ ਨੇ ਵੀ ਆਂਡੇ ਉਂਡੇ ਲਾਉਣ ਵਾਲੀਆਂ ਸੀਗੀਆਂ, ਕੋਈ ਕੀ ਹਿਸਾਬ ਕਿਤਾਬ ਹਨਾ। ਚਲੋ ਟਾਈਮ ਲੈਪਸ ਤੇ ਲਾਉਣਾ ਫੋਨ ਕਰਾਂ, ਫੇਰ ਕਰਦੇ ਸਾਰੇ ਕੰਮ ਧੰਦੇ ਆਪਾਂ।
ਹਾਂਜੀ, ਤੇ ਓਕੇ ਆ ਜੀ, ਸਾਰਾ ਕੰਮ ਡਨ ਹੋ ਗਿਆ। ਇੱਕ ਜੋੜੀ ਨੰਬਰ ਇੱਕ, ਜੋੜੀ ਨੰਬਰ ਦੋ ਤੇ ਜੋੜੀ ਨੰਬਰ ਤਿੰਨ ਪਲੱਸ ਚਾਰ, ਠੀਕ ਆ ਕਿ ਨਹੀਂ? ਸਾਰਿਆਂ ਤੋਂ ਚੱਲ ਚੱਲੀ ਅੰਦਰ ਦੇ ਕੀਤੇ ਦਾ ਸਾਰਿਆਂ ਨਾਲੋਂ ਨਜ਼ਾਰੇ 'ਚ ਹੈਗਾ ਆਪਣਾ ਓਲਡ is gold. ਇਹਦੇ ਇਕੱਲੇ ਕੋਲੇ ਇੱਕ ਦੋ ਰਾਣੀਆਂ ਹੈ, ਠੀਕ ਹੈ ਕਿ ਨਹੀਂ? ਕਿੰਗ ਹੈ ਇਹ ਵੀ ਖੁੱਡੇ ਦਾ। ਹਾਂਜੀ, ਭੱਜ ਜਾਂਦੇ ਪਰ ਉੱਡਦੇ ਬਹੁਤ ਇਹਦੇ, ਠੀਕ ਹੈ ਕਿ ਨਹੀਂ? ਇਧਰ ਇਹਨਾਂ ਨੂੰ ਵੀ ਪਾਤਾ ਦਾਣਾ ਪਾਣੀ, ਵੱਡੇ ਕਬੂਤਰਾਂ ਨੂੰ ਵੀ ਦਾਣਾ ਪਾਣੀ, ਵੱਡ- ਅਹ ਬਈ ਸੌਰੀ, ਜੋੜੀਆਂ ਨੂੰ ਵੀ ਦਾਣਾ ਪਾਣੀ, ਠੀਕ ਹੈ? ਪੱਠੀਆਂ ਨੂੰ ਦਾਣਾ ਪਾਣੀ ਤੇ ਪੱਠਿਆਂ ਨੂੰ ਦਾਣਾ ਪਾਣੀ, ਮਤਲਬ ਵਿੱਚ ਵੱਡੇ ਵੀ ਹੈ ਤੇ ਬੈਟ ਕਲ ਨੂੰ ਵੀ, ਸਾਰਿਆਂ ਨੂੰ ਦਾਣਾ ਪਾਣੀ ਪਾਤਾ। ਕਲੀਅਰ ਆ ਬਈ ਸਾਰਾ ਕੰਮ, ਠੀਕ ਹੈ? ਤੇ ਕੁਛ ਕਬੂਤਰੀਆਂ ਨੇ ਬਈ, ਉਹ ਭੈਣ ਦੀ ਇਹਦੀ ਦੇ ਦਿਆਂ ਮੈਂ ਇਹਦੀ ਨੰਗ ਦੀ, ਕਿਹੜੇ ਕਿਹੜੇ ਲੜੀ ਜਾਂਦੇ ਆ ਓਏ? ਪਹਿਲਾਂ ਚੌਂਹਠ ਸੌ ਲੜੀ ਜਾਂਦਾ ਕੰਜਰ ਦਾ ਨਾ ਹੋਵੇ ਤਾਂ। ਚਲੋ ਕੋਈ ਨਾ, ਲੜੀ ਜਾਂਦਾ, ਆਪੇ ਹਟ ਜਾਣਗੇ ਯਾਰ। ਤੇ ਸ਼ਾਇਦ ਹੈ ਮੈਨੂੰ ਐਂ ਲੱਗਦਾ ਬਾਬੇ ਕੁਛ ਕਬੂਤਰੀਆਂ ਅੰਡੇ ਵੀ ਲਾਈ ਪਈਆਂ ਸੌ ਪਰਸੈਂਟ ਹਨਾ। ਕੱਲ ਨੂੰ ਆਪਾਂ ਗੌਰ ਕਰੀਏ ਗੱਲ ਤੇ ਵੀ ਆਂਡੇ ਉਂਡੇ ਚੈੱਕ ਕਰੀਏ ਨਾ, ਤੁਹਾਨੂੰ ਵੀਡੀਓ 'ਚ ਵਿਖਾ ਗਏ ਨਾ। ਪੱਕੀ ਗੱਲ ਆ ਵੀ ਕਬੂਤਰੀਆਂ ਅੰਡੇ ਲਾਈ ਪਈਆਂ, ਦੋ ਤਿੰਨ ਕਬੂਤਰਾਂ ਨੇ ਪੱਕਾ ਅੰਡੇ ਲਾਏ ਹੋਣਗੇ, ਬੈਠੀਆਂ ਆਲਣਿਆਂ ਚ ਹੋਈਆਂ ਨਹੀਂ, ਐ ਬਹਿੰਦੀਆਂ ਨਹੀਂ ਹੁੰਦੀਆਂ ਗਾ। ਚਲੋ ਕੋਈ ਨਾ, ਚੰਗੀ ਗੱਲ ਹੀ ਲਾਉਣਗੀਆਂ ਤਾਂ। ਓਕੇ ਜੀ, ਅੱਜ ਕੱਲ ਸਾਨੂੰ ਤੇਰੀ ਤੋੜਦਾ ਜੀ ਗੁਲਜ਼ਾਰ ਨੂੰ ਬੁਲਾਵਾਂ ਕੋਈ ਤੇਰੇ ਤੇ ਲਿਖਾਵਾਂ, ਕਹਿੰਦਾ ਗੀਤ ਬਹੁਤ ਸੁਣਦਾ ਮੈਂ, ਆਈ ਲਵ Song। ਚੱਲਦੇ ਆ ਨਹਾ ਨੂੰ ਕੇ ਖੇਤ, ਲਿਆਉਣਾ ਨੀਰਾ ਹਨਾ। ਆ ਗਏ ਜੀ ਨੀਰਾ ਲੈਣ ਖੇਤ, ਚੱਕ ਲਈ ਇਧਰੋਂ ਬਾਬੇ ਨੂੰ, ਕਰ ਲਗੇ ਪਿਕਅਪ, ਫਿਰ ਚੱਲ ਕੇ ਵੜਦੇ ਆ ਨੀਰਾ ਤੇ ਲਾਦੇ ਆ ਤੇ ਆਉਣੇ ਆ ਘਰ ਨੂੰ ਫਿਰ। ਹਾਂਜੀ, ਕੋਚ ਸਾਹਿਬ ਆਪ ਮੂਹਰੇ ਹੋਇਆ ਖੁਦ। ਓਹੋ, ਫਿਰ ਤਾਂ ਕੋਈ ਚੱਕਰ ਨਹੀਂ। ਥੱਲੇ ਵੇਖੋ ਕੀ ਚਰਗਲ ਵੱਜੀ ਪਈ ਹੈ, ਪਾਣੀ ਵੇਚਦੀ ਗਾਰੇ ਵੇਚਦੀ ਲਈ ਨਾ ਵੀ ਜਾ ਕੇ ਥੱਬੇ। ਆਹ ਕੰਮ ਔਖਾ ਹੈ, ਹੁਣ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ। ਵੱਢ ਲਈ ਨੀਰਾ, ਮੈਂ ਤੇ ਮੇਰੀ ਮੇਰਾ ਸਾਥੀ ਬਾਬੇ ਨੇ ਚੱਕਦਾ ਨੀਰਾ ਲਾ ਕੇ ਗੇੜੇ।
ਚੱਕ ਦੇ ਫੱਟੇ।
ਇਹ ਗੱਡੀ ਆਉਂਦੀ ਨਾ ਡੱਡੀ ਮਗਰ।
ਐ ਦਾਤੀਆਂ ਨਾ ਕਰੀ। ਅਰੇ ਵੱਡਾ ਦਾਤੀਆਂ ਨਾ ਕਰੀ।
ਹਾਂ ਹਾਂ, ਵੱਡਾ ਦਾਤੀਆਂ ਨਾਲ ਹੈ, ਸਹੀ ਗੱਲ ਹੈ। ਇਹ ਖੰਭਾ ਜਿਹਦੇ ਕਿ ਆਪਣਾ ਆਪਣਾ ਹੀ ਹੈ। ਚਲੋ ਕੋਈ ਨਾ, ਅੱਜ ਪਾਣੀ ਦੀ ਵਾਰੀ ਵੀ ਹੈ ਰਾਤ ਨੂੰ ਮੋਗੇ ਦੀ, ਤੇ ਉਹ ਵੀ ਲਾਵਾਂਗੇ, ਕੋਈ ਚੱਕਰ। ਹਾਂਜੀ, ਕਹਿੰਦੇ ਆ ਗਏ ਜੀ ਸਾਡੇ ਯਾਰ ਮਾਹਲੇ ਵਾਲੇ ਮੁੰਡੇ। ਇੱਕ ਤਾਂ ਮੰਦਰ ਫੁੱਲੋ ਮਿੱਟੀ ਵਾਲਾ ਮੰਦਰ, ਇੱਕ ਤਾਂ ਸਾਡਾ ਇਧਰੋਂ ਯਾਰ, ਠੀਕ ਆ ਮਹਿਕ, ਇੱਕ ਸਾਡਾ ਮਿੱਤਰ ਆਹ ਆਇਆ ਹੈ ਅੰਮ੍ਰਿਤਸਰ ਤੋਂ ਪਰਲੇ ਪਾਸੇ ਤੋਂ, ਮਾਝੇ ਤੋਂ ਮੁੰਡਾ, ਠੀਕ ਹੈ ਕਿ ਨਹੀਂ?
ਅੰਮ੍ਰਿਤਸਰ ਤੋਂ।
ਤੇ ਹੋਰ ਯਾਰੋ ਫਿਰ ਸੈੱਟ ਹੈ?
ਬਸ ਸੈੱਟ ਆ ਬਾਈ। ਹਾਂ ਹਾਂ ਬਾਈ,
ਸੈੱਟ ਆ ਬਾਈ ਜੀ, ਸੈੱਟ ਹੋ ਜੀ? ਓਕੇ ਹੈ ਰਿਪੋਰਟਾਂ?
ਓਕੇ ਬਾਈ।
ਕਿਆ ਪ੍ਰੋਗਰਾਮ ਹੈ?
ਵਿਆਹ ਤੇ ਆਏ ਆ ਬਾਈ, ਤੈਨੂੰ ਵੀ ਨਾਲ ਲੈ ਕੇ ਜਾਣਾ, ਤੈਨੂੰ ਬਰਾਤ ਵੀ ਲੈ ਕੇ ਜਾਣਾ।
ਦੈਂਗੜ ਦੈਂਗੜ ਹੈ? ਕੋਈ ਨਾ, ਕੱਲ ਨੂੰ ਬਰਾਤ ਦਾ ਤਾਂ ਮੇਰਾ ਔਖਾ ਹੈ, ਉਹ ਤੁਹਾਡਾ ਡਰਾਮਾ ਚੱਲ ਵੜੂੰਗਾ ਚੱਲ।
ਹਾਂ ਲੈ,
ਧੱਕ ਧਵਾ ਕੇ ਆਪਾਂ ਲੈ ਹੀ ਜਾਣਾ।
ਤੱਕ ਚੱਲ ਫਿਰ ਵਿਹੜੇ ਆ ਕੀ ਬਣਦਾ।
ਬਰਾਤ ਤੇ ਰਸਤਾ ਤਾਂ ਜਾਣਾ ਹੀ ਪੈਣਾ ਫਿਰ ਹੁਣ, ਬਾੜ ਦੂਰ ਦੀ ਆ। ਹਾਂ, ਮਾਨਸਾ ਜਾਣਾ।
ਵਾਟ ਕਿੰਨੀ ਵਾੜਿਆ ਨਾ ਓਏ?
ਉਹ ਮਾਨ ਤਾਂ ਨਹੀਂ ਸਾਲਿਆ, ਇੱਥੇ ਜਾਣਾ।
ਮਾਨਸਾ ਕਿੱਥੇ ਕਾਲ ਚਰਣੀ
ਨਹੀਂ ਫੁੱਲੋ ਮਿੱਟੀ।
ਬਾਕੀ ਪੂਰਾ ਮਾਹੌਲ ਬਣਿਆ ਹੋਇਆ, ਇਹੋ ਜੀ ਕੋਈ ਗੱਲ ਨਹੀਂ ਹਨਾ, ਸੈੱਟ ਹੈ ਕੰਮ। ਬਸ ਕਲਿੱਪ ਮੈਂ ਕਿਹਾ ਲਾ ਦਈਏ ਇਹਨਾਂ ਦੀ, ਹੁਣ ਮੈਂ ਘਰੇ ਜਾ ਕੇ ਆਉਣਾ, ਫਿਰ ਆ ਕੇ ਕਰਦੇ ਆਂ ਸ਼ੂਟ ਆਪਾਂ। ਛੱਡਤਾ ਇੱਧਰ ਪਾਣੀ ਜੀ, ਠੀਕ ਹੈ। ਮੱਛਰ ਬਹੁਤ ਜ਼ਿਆਦਾ ਸੀਗਾ ਬਈ, ਅੱਖਾਂ ਡੱਟਦੀਆਂ ਪਈ ਜਾਂਦਾ। ਮੋਗੇ 'ਚ ਹੈਗਾ ਦੋ ਕੁ ਮੋਟਰਾਂ ਦਾ ਪਾਣੀ ਤੇ ਇੱਕ ਕਿੱਲਾ, ਤਿੰਨ ਕਿੱਲਿਆਂ ਛੱਡ ਗਏ ਖੁੱਲਾ, ਤਿੰਨ ਕਿੱਲਿਆਂ 'ਚ ਖੁੱਲਾ ਪੈਣ ਦੇ ਕੋਈ ਚੱਕਰ ਨਹੀਂ। ਫਲੈਸ਼ ਜੀ ਮੂੰਹ ਕੰਨੀ ਤਾਂ ਕਰਨੇ ਨਹੀਂ, ਮੂੰਹ ਕੰਨੀ ਕਰਦੇ ਆ, ਮੱਛਰ ਆਉਂਦਾ ਸਿੱਧਾ ਮੂੰਹ 'ਚ, ਨੱਕ 'ਚ, ਅੱਖਾਂ 'ਚ ਵੜ ਜਾਂਦਾ ਭੈਣ ਦੇ ਦਾ। ਚਲੋ ਕੋਈ ਨਾ, ਬਾਕੀ ਤੁਹਾਨੂੰ ਦੱਸਿਆ ਕੋਠੇ ਦੇ ਹਾਲਾਤ ਚੰਗੇ ਐ। ਇੱਕ ਮਿੰਟ ਰੁਕੋ, ਫੋਨ ਆ ਜਾਂਦਾ ਬਾਬੇ ਮੈਨੂੰ। ਛੱਡੋ ਜੀ, ਛੱਡੋ ਜੀ, ਲਾਈਟ ਛੱਡੋ ਜੀ ਉਸਤਾਦ ਜੀ। ਆਹ ਇੱਥੇ ਵੀ ਨਜ਼ਾਰਾ, ਇੱਥੇ ਵੀ ਉਹ ਹੈਗਾ ਇਨਵੇਟਰ, ਸਾਡੇ ਕੋਲੇ ਹੈ ਨਹੀਂ ਭਾਜੀ, ਅਸੀਂ ਗਰੀਬ ਐ। ਇੱਥੋਂ ਨਾ ਪਿੱਲ ਪਾ ਚੱਲੇਗਾ, ਖਾਂ ਕੋਈ ਚੋਰੀ ਲੈ ਗਿਆ ਕਰਕੇ ਤੇ ਉਧਰ ਕੇ ਲੈ ਕੇ ਫੱਟ ਕਰ ਲਾਂਗੇ, ਆਹ ਨਵਾਂ ਲਿਆਂਦਾ ਨਾ ਆਪਦਾ। ਸਹੀ ਗੱਲ ਹੈ, ਇੱਥੋਂ ਚੋਰੀ ਚੱਕ ਕੇ ਲੈ ਆਂਗੇ, ਉਧਰ ਕੇ ਦੱਬ ਦਿਆਂ ਆਖਾਂਗੇ ਉਸਤਾਦ ਦਾ ਪੈਸੇ ਲੱਗ ਲਿਆਂਦਾ, ਹੋਰ ਕੀ ਪਤਾ ਕੌਣ ਲੈ ਗਿਆ ਚੱਕ ਕੇ ਇੱਥੋਂ। ਚੱਲ ਖੰਡਾ ਬੁਝਾ ਲਾਈਟ, ਚੱਲ ਗਏ ਘਰੇ ਆਪਾਂ। ਪਾਣੀ ਛੱਡਤਾ, ਬਸ ਇੰਨਾ ਹੀ ਕੰਮ ਸੀਗਾ। ਇੱਕ ਢੱਕਣ ਖੋਲਦਾ ਸੀ, ਗਾਂਹ ਪਾਈਪਾਂ ਦੇਖਣਾ ਸੀ ਦੋ, ਤੇ ਬਸ ਹੁਣ ਆਪੇ ਪਈ ਜਾਊ ਜਿੰਨਾ ਪੈਣਾ ਪੂਣਾ। ਤੇ ਕਦੇ ਇੱਕ ਹੀ ਰਾਤ ਨੂੰ ਗੇੜਾ ਮਾਰ ਲੂ ਸਾਢੇ ਬਾਰਾਂ ਵਜੇ, ਅਸਲੇ ਮੇਰਾ ਲੋੜ ਹੀ ਨਹੀਂ ਮਾਰਨ ਦੀ, ਕਹਿੰਦਾ ਘਰੇ ਚੱਲਦੇ ਆ। ਹਾਂਜੀ, ਸਫਲ ਕਿਸਾਨ ਫਿਰ ਚੱਲ ਪਈ ਜੀ ਖੇਤ ਨੂੰ। ਤੇ ਇਸ ਟਾਈਮ ਟਾਈਮ ਹੋਇਆ ਪਿਆ ਇੱਕ ਵੱਜ ਕੇ ਤੇ ਚਾਲੀ ਮਿੰਟ। ਹੁਣ ਗੇਮ ਖੇਡ ਕੇ ਹਟੇ ਸੀਗੇ ਹਨਾ, ਅੱਜ ਦਿਨੇ ਨਹੀਂ ਖੇਡੀ ਗਈ ਸੀ ਪਬਜੀ, ਤੇ ਉਹ ਦਿਨ ਵਾਲਾ ਕੋਟਾ ਵੀ ਹੁਣ ਪੂਰਾ ਕੀਤਾ। ਹੁਣ ਹੋਇਆ ਪਿਆ ਟਾਈਮ ਇੱਕ ਵੱਜ ਕੇ ਚਾਲੀ ਕੁ ਮਿੰਟ ਹੋ ਗਏ ਹੋਣਗੇ, ਤੇ ਹੁਣ ਇੱਕ ਵਾਰੀ ਮੈਂ ਖੇਤ ਗੇੜਾ ਮਾਰਿਆ ਅੱਗੇ। ਵੈਸੇ ਤਾਂ ਪਾਣੀ ਵੱਢਣਾ ਸੀ ਸਾਢੇ ਬਾਰਾਂ ਵਜੇ, ਉਹ ਮੈਂ ਕਿਹਾ ਬਾਈ ਚਾਂਸ ਯਾਰ ਕਈ ਵਾਰੀ ਵੀ ਨਹੀਂ ਵੀ ਵੱਢਿਆ ਹੁੰਦਾ ਪਾਣੀ ਤਾਂ ਮੰਨ ਕੇ ਚੱਲ ਫਿਰ ਵੀ ਆਪਾਂ ਉਸ ਹਿਸਾਬ ਤੇ ਵੀ ਹੋਰ ਕਿਆਰੇ ਕਿਉਰੇ ਛੱਡਾਵਾਂਗੇ, ਨਹੀਂ ਐਂ ਕਰਾਂਗੇ ਮੋਗਾ ਬੰਦ ਕਰਿਆਵਾਂਗੇ ਹਨਾ। ਤੇ ਉਹ ਸੌ ਪਰਸੈਂਟ ਦਾ ਵੱਢਿਆ ਹੋਊਗਾ, ਤੇ ਨਾ ਵੱਢਿਆ ਹੋਇਆ ਪਾਣੀ ਤਾਂ ਫਿਰ ਆਪਾਂ ਕੋਈ ਉਹੋ ਜਿਹੀ ਜਾਵਾ ਕਰਕੇ ਆਵਾਂਗੇ। ਮੈਂ ਕਿਹਾ ਇੱਕ ਵਾਰੀ ਗੇੜਾ ਮਾਰਿਆ ਜੀ ਹਨਾ ਬਾਈ ਯਾਰ ਜਾ ਕੇ, ਹੱਕ ਹੈ, ਇਹੀ ਸਫਲ ਕਿਸਾਨ ਦੀ ਨਿਸ਼ਾਨੀ ਆ ਬਾਬਿਓ। ਲਓ ਬਾਬਿਓ, ਹੋ ਗਿਆ ਉਹੀ ਕੰਮ, ਮੈਨੂੰ ਪਤਾ ਹੀ ਸੀ। ਮੈਂ ਕਿਹਾ ਵੀ ਭੈਣ ਚੋ ਪੈਸੇ ਥੋੜ੍ਹੀਆਂ ਦੇਣੇ ਆ ਯਾਰ। ਇੱਕ ਮਿੰਟ, ਪਾਣੀ ਵੱਢਿਆ ਹੀ ਨਹੀਂ ਕਿਸੇ ਨੇ, ਆਪਣੀ ਪਈ ਜਾਂਦਾ ਉਦੋਂ ਦਾ। ਮੈਂ ਕਹਣਾ ਬੰਦ ਕਰ ਦਈਏ ਯਾਰ, ਹੁਣ ਕਿੱਧਰ ਰਾਤ ਨੂੰ ਮੂੰਹ ਮਾਰਾਂਗੇ ਹਨਾ। ਮੋਗਾ ਬੰਦ ਕਰ ਆਈਏ ਕਿ ਮਗਰ ਛੱਡ ਦਈਏ ਯਾਰ? ਖੜ ਜੋ, ਵੇਹਣੇ ਆ ਕੀ ਬੰਦ ਹੈ। ਪਾਣੀ ਤਾਂ ਬਹੁਤ ਆ ਬਾਬੇ, ਮੈਂ ਤਾਂ ਕਹਿੰਦਾ ਨਾ ਪੰਗੇ ਲੱਗੇ। ਹਾਂਜੀ, ਉਹੀ ਗੱਲ ਹੋ ਗਈ, ਮੋਗਾ ਬੰਦ ਕਰਨ ਆਉਣਾ ਪਿਆ ਬਈ ਹਨਾ। ਪਾਣੀ ਵੱਢਿਆ ਨਹੀਂ ਕਿਸੇ ਨੇ, ਤਾਂ ਚੰਗਾ ਹੋਇਆ ਜੇ ਆਪਾਂ ਵੇਖ ਲਿਆ, ਨਹੀਂ ਤਾਂ ਟੋਏ ਨਿਕਲ ਜਾਂਦੇ ਤੜਕੇ ਨੂੰ ਹਨਾ, ਨਾਲੇ ਲਾਂਭਾ ਬਣਦਾ ਐਵੇਂ। ਇੱਕ ਦੋ ਘਰਾਂ ਦੀਆਂ ਵੱਟਾਂ ਹੋਰ ਤੋੜਦੇ ਨਾਲ ਆਪਾਂ। ਪਾਣੀ ਕਿੰਨਾ ਕੁ ਸੀ? ਪਾਣੀ ਤਾਂ ਵਾਹਵਾ ਹੈ। ਚਲੋ ਵਾਹਵਾ ਕੀ ਕਹਿੰਦਾ ਆਪਾਂ ਨੂੰ, ਆਪਾਂ ਮੋਗਾ ਬੰਦ ਕਰਕੇ ਚੱਲ ਗਏ, ਠੀਕ ਹੈ ਕਿ ਨਹੀਂ? ਟਾਈਮ ਮੇਰੇ ਕੋਲ ਇਸ ਟਾਈਮ ਦੋ ਵਜੇ ਪਏ ਆ। ਨਹਿਰ ਤੇ ਫਿਰਦੇ ਆ। ਚਲੋ ਪਹੁੰਚੀਏ ਕਰੋ ਉੱਥੇ। ਹਾਂ, ਜੋ ਲਿਆਂਦਾ ਤਾਂ ਹੈ ਨਹੀਂ ਬਾਬੇ ਕੁਛ ਯਾਰ, ਊਂ ਆ ਕੇ ਮੋਗਾ ਬੰਦ ਕਰਨਾ ਆਪਾਂ ਹਨਾ। ਹੁਣ ਇਹ ਚ ਕੁਛ ਹੋਊਗਾ ਫੇਰ ਹੀ ਲਾਵਾਂਗੇ ਵਿੱਚ ਇਹਦੇ। ਕੀ ਯਾਰ, ਦਿਮਾਗ ਹਿੱਲਿਆ ਭੈਣ, ਵਿੱਚ ਕੁਛ ਹੈ ਨਹੀਂ ਇਹਦੇ। ਨਾ ਜੀ, ਗੱਟਾ ਲਿਆਉਣਾ ਸੀ ਘਰੋਂ ਨਾ, ਗਲਤੀ ਕਰਕੇ ਭੈਣ ਚੋ ਯਾਰ ਊਂ ਹੀ ਇਹਦਾ ਕਲਪਨਾ ਹੀ ਲੈ ਲਈ। ਕਾਹਦੀ ਰਾਤ ਦੀ ਵਾਰੀ ਲਾਉਣ ਲੱਗ ਗਏ ਬਾਈ ਯਾਰ ਹਨਾ। ਦੇਖੇ ਇੱਥੇ ਕਿਤੇ ਕੁਛ ਪਿਆ ਤਾਂ। ਹੂੰ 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 ਹੂੰ। ਇੱਕ ਮਿੰਟ ਯਾਰ ਬਾਬੇ, ਮੈਨੂੰ ਲੱਗਦਾ ਘਰੇ ਫੇਰ ਮੁੜਨਾ ਪਊ ਆਪਾਂ ਨੂੰ। ਗੱਟਾ ਗੁੱਟਾ ਲਿਆ ਕੇ ਨਾ ਵਿੱਚ ਪਾ ਕੇ ਉਹਦੇ ਘਾਹ ਫੂਸ ਫੇਰ ਲੱਗਣਾ ਮੋਗੇ 'ਚ। ਇੱਕ ਮਿੰਟ ਯਾਰ, ਬਣਾਉਣੇ ਆ ਅਸੀਂ, ਖੜ ਜਾਓ, ਘਰੇ ਮੁੜਨਾ ਪਊਗਾ ਬਈ। ਇੱਕ ਮਿੰਟ ਯਾਰ, ਮੈਂ ਨਾ ਕੰਮ ਧੰਦੇ ਨਿਬੇੜਾਂ ਪਹਿਲਾਂ, ਫੇਰ ਕਰਦਾ ਸ਼ੇਅਰ। ਆ ਲੱਗੇ ਕੰਨੀ ਹੱਥ। ਆਪਾਂ ਰਾਤ ਨੂੰ ਮੋਗੇ ਦਾ ਪਾਣੀ ਨਹੀਂ ਲਾਉਂਦੇ। ਭੈਣ ਦੀ ਲੰਨ ਦਿੱਤੀ ਗਈ ਸਾਰੇ ਕੰਮ ਦੀ। ਲੈ ਦੇਖਿਓ ਕੀ ਬਈ ਯਾਰ, ਜਲੂਸ ਨਿਕਲ ਗਿਆ ਭੈਣ ਝਰਕ ਚੜੀ ਜਾਂਦਾ ਮੈਨੂੰ। ਇਹਦੇ ਮੋਟਰਾਂ ਹੈਗੀਆਂ, ਊਈਂ ਵੰਡ ਮੰਗਾ ਲੈ ਲਿਆ ਆ। ਮੁਸ਼ਕਲ ਹੈ, ਮੋਗਾ ਨਹੀਂ ਬੰਦ ਹੁੰਦਾ। ਇੱਕ ਮਿੰਟ ਯਾਰ, ਇਹਦਾ ਹੱਲ ਕਰਾਂ ਪਹਿਲਾਂ ਤਾਂ ਮੈਂ। ਹਾਂਜੀ ਮੇਰੇ ਵੀਰੋ, ਫਾਈਨਲੀ ਇੱਕ ਡੇਢ ਘੰਟੇ ਦੀ ਕੜੀ, ਨਹੀਂ ਨਹੀਂ, ਇੱਕ ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਫਾਈਨਲੀ ਮੋਗਾ ਬੰਦ ਹੋ ਗਿਆ। ਡਬਲ ਨਹੀਂ, ਮੈਂ ਟ੍ਰਿਪਲ ਚੈੱਕ ਕਰਨ ਆਇਆ। ਹੁਣ ਮੈਂ ਤੁਹਾਨੂੰ ਦੱਸਾਂ ਨਾ, ਮੈਂ ਪਹਿਲਾਂ ਮੈਂ ਇੱਥੇ ਆ ਗਿਆ ਉਹੀ, ਨਹੀਂ ਨਹੀਂ, ਪਹਿਲਾਂ ਮੈਂ ਗਿਆ ਉਧਰ ਖੇਤ, ਮੈਂ ਵੇਖ ਕੇ ਆਇਆ, ਮੈਂ ਵੀ ਪਾਣੀ ਚੱਲੀ ਜਾਂਦਾ। ਮੈਂ ਚੱਲ ਮੋਗਾ ਬੰਦ ਕਰਕੇ ਆਉਣਾ। ਫਿਰ ਮੈਂ ਮੋਗੇ ਤੇ ਆਇਆ, ਮੇਰੇ ਕੋਲ ਕੁਛ ਹੈ ਨਾ। ਫਿਰ ਮੈਂ ਘਰੇ ਗਿਆ ਗੱਟਾ ਲੈਣ ਬਈ, ਠੀਕ ਹੈ। ਫਿਰ ਗੱਟਾ ਲੈ ਕੇ ਆਇਆ, ਫਿਰ ਮੋਗਾ ਬੰਦ ਕਰਕੇ ਗਿਆ, ਫਿਰ ਫਿਰ ਉਧਰਲੇ ਖੇਤ ਜਾ ਕੇ ਆਇਆ ਮੈਂ ਹਨਾ। ਤੇ ਉੱਥੋਂ ਮੂਹੇ ਮੈਂ ਮੈਂ ਖੁੱਲੇ ਛੱਡਿਆ ਸਾਰੇ। ਮੈਂ ਬਾਈ ਚਾਂਸ ਜੇ ਮੋਗਾ ਬੰਦ ਨਾ ਵੀ ਹੋਇਆ ਤਾਂ ਸਾਰੇ ਪਾਸੇ ਪਈ ਜਾਊਗਾ। ਫੇਰ ਮੈਂ ਘਰੇ ਜਾਂਦਾ ਸੀ ਉਧਰੋਂ ਖੇਤ ਤੋਂ, ਮੇਰਾ ਮਨ ਨਹੀਂ ਖੜਿਆ, ਮੈਂ ਨਹੀਂ, ਮੈਂ ਫੇਰ ਮੋਗਾ ਵੇਖ ਕੇ ਆਵਾਂ। ਮੈਂ ਤੀਜੀ ਵਾਰੀ ਮੋਗੇ ਤੇ ਆਇਆ ਬਈ, ਤੇ ਦੋ ਵੱਜ ਕੇ ਚਾਲੀ ਮਿੰਟ ਹੋ ਗਏ, ਸਾਰੀ ਰਾਤ ਐਂ ਟੱਪ ਗਈ ਭੈਣ। ਚਲੋ ਕੋਈ ਨਾ, ਹੁਣ ਸੱਚੀ ਮੁੱਚੀ ਘਰੇ ਚੱਲਦੇ ਆਂ।
ਹਾਂਜੀ ਮੇਰੇ ਦੋਸਤੋ, ਆ ਗਏ ਜੀ ਘਰੇ। ਹਾਂ, ਤਿੰਨ ਵੱਜ ਗਏ, ਮੈਂ ਸਾਰੇ ਲਿਬੜ ਗਏ ਯਾਰ। ਚਲੋ ਕੋਈ ਨਾ। ਉਧਰ ਮੁੰਡੇ ਸੁੱਤੇ ਪਏ ਆ। ਇੱਕ ਤਾਂ ਮਾਹਲੇ ਵਾਲਾ ਮੁੰਡਾ ਪਿਆ ਹਨਾ, ਇੱਕ ਅੰਮ੍ਰਿਤਸਰ ਵਾਲਾ ਪਿਆ। ਮੈਂ ਇੱਧਰ ਆ ਗਿਆ ਹੁਣ ਉੱਠ ਕੇ। ਮੈਂ ਉਹਨਾਂ ਦੀ ਨੀਂਦ ਕਿਉਂ ਖਰਾਬ ਕਰਨੀ ਹੈ ਹਨਾ, ਵਾਰੀ ਬੰਦੇ, ਤਾਂ ਕਰਕੇ। ਚਲੋ ਓਕੇ ਆ ਬਈ, ਅੱਜ ਸਵਾਦ ਆਇਆ ਵਲੌਗ ਦਾ। Okay, bye bye, good night.